ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਓ ਜੀ, ਟਾਈਮ ਸਵੇਰ ਦਾ ਤੇ ਇੱਧਰ ਆਪਾਂ ਧਰ ਲਿਆ ਜੀ ਗਜਰੇਲਾ, ਇੱਧਰ ਬਣ ਡਈ ਗੁੜ ਵਾਲੀ ਚਾਹ ਤੇ ਇੱਧਰ ਆ ਵੇਖੋ, ਆਪਾਂ ਬਣਾ ਲਏ ਲੂਣ ਵਾਲੇ ਚੌਲ, ਮਟਰ ਮੁਟਰ ਪਾ ਕੇ, ਲੰਮਾ ਲੰਮਾ ਅਦਰਕ ਚੀਰ ਕੇ। ਇੱਧਰ ਵੇਖੋ, ਇੱਧਰ ਆਪਾਂ ਬਣਾਈ ਸੀ ਰਾਤ ਕੜ੍ਹੀ, ਵੇਖੋ। ਇਹਨੂੰ ਕਰਦੇ ਫਿਰ ਗਰਮ। ਉਹ ਚਾਹ ਉਬਲ ਗਈ। ਕੜ੍ਹੀ ਰੱਖ ਦਈਏ ਹੁਣ ਆਪਾਂ ਉੱਤੇ, ਕੜ੍ਹੀ ਹੋ ਜੇ ਗਰਮ। ਤੇ ਇੱਧਰ ਧਰਤਾ ਗਜਰੇਲਾ। ਇਹ ਕੱਲ੍ਹ ਦੀਆਂ ਪਰਸੋਂ ਦੀਆਂ ਗਾਜਰਾਂ ਲਈਆਂ ਸੀ, ਮੈਂ ਕਿਹਾ ਖਰਾਬ ਹੋ ਜਾਣੀਆਂ, ਪੈਸੇ ਖਰਚੇ ਆ। ਗੁੜ ਦੀ ਚਾਹ ਜਿਹੜੀ ਜਦੋਂ ਉਬਲਦੀ ਨਾ, ਭਾਂਡੇ ਤੇ ਖਰਾਬ, ਫਰਾਈ ਪੈਨ ਤੇ ਐਨ ਬਣਾ ਦਿੰਦੀ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਕੀ ਕਰਨਾ, ਆਪਾਂ ਕੰਮ ਹੀ ਕਰਨਾ, ਭਾਂਡੇ ਹੀ ਮਾਂਜਣੇ। ਆਹ ਵੇਖੋ ਚੌਲ। ਹੁਣ ਆਪਾਂ ਚਾਹ ਦੇ ਨਾਲ ਨਾਲੇ ਖਾਈਏ ਚੌਲ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੀਆਂ ਪਹਿਲੀਆਂ ਭੈਣਾਂ ਜੁੜੀਆਂ ਨਾਲ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਸੋਹਣੇ ਸੋਹਣੇ ਕਮੈਂਟ ਕਰਿਓ। ਵੱਧ ਤੋਂ ਵੱਧ ਵੀਡੀਓ ਵਾਚ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਲਓ ਜੀ, ਧੁੱਪ ਜਿਹੜੀ ਉਹ ਵੀ ਨਿਕਲ ਆਉਣ ਲੱਗੀ ਆ ਅੱਜ ਫੇਰ। ਆਹ ਉਹਨਾਂ ਦੀ ਹੋ ਗਈ ਪਿਓ ਧੀ ਦੀ, ਆਪੇ ਦੋਵੇਂ ਪਾ ਕੇ ਤੇ ਪੀ ਲੈਣੇ। ਆਪਣਾ ਫਰਜ਼ ਬਣਾਉਣਾ ਬਸ, ਬਣੀਆਂ ਪਾ ਪਾ ਕੇ। ਚਾਹ ਉਬਲ ਗਈ, ਹੁਣ ਮੈਂ ਫੇਰ ਕਰਦੀ ਇਹਨੂੰ ਸਾਫ਼। ਖਲਾਰਾ ਜਿਹਾ ਹੋਰ ਤਰ੍ਹਾਂ, ਇੱਕ ਵਾਰੀ ਮੋਟਾ ਮੋਟਾ ਜਿਹਾ ਕਰਦਾ। ਚਲੋ ਜੀ, ਬੱਤੀ ਵੀ ਚਲੀ ਗਈ ਜੇ। ਅਗਲਾ ਦੁੱਧ ਵਾਲਾ ਸੀ ਕੱਲ੍ਹ ਵਾਲਾ, ਉਹ ਕੱਢਿਆ। ਮੈਂ ਕਿਹਾ ਇਹਨੂੰ ਧੋ ਕੇ ਰੱਖ ਦਿੰਨੇ ਆਂ। ਆ ਗਈ ਜੀ। ਉਹ ਵੀ ਆਉਣ ਜਾਣ ਹੀ ਕਰਦੀ ਹੈ। ਪਾਣੀ ਪਹਿਲਾਂ ਦਾ ਭਰ ਲਿਆ ਮੋਟਰ ਛੱਡ ਕੇ।
ਮੁੜ ਕੇ ਮੈਂ ਇਹਦੇ ਵਿੱਚ ਪਾਉਣੀ ਦੁੱਧ ਥੋੜ੍ਹਾ ਕੁ, ਇੱਕ ਵਾਰੀ ਐਨ ਸੁੱਕ ਜੇ, ਘਿਓ ਉਹਦੇ ਵਿੱਚ ਭੁੰਨ ਕੇ ਨਾ ਗਾਜਰਾਂ, ਤੇ ਫਿਰ ਮੈਂ ਖੰਡ ਦਿੱਤੀ ਪਾ। ਮੈਂ ਖੰਡ ਦੀ ਚਾਹਣੀ ਵੀ ਰਚਣੀ ਹੈ ਜੀ। ਚਲੋ ਜੀ, ਆਪਾਂ ਪੀਏ ਚਾਹ, ਨਾਲ ਖਾਈਏ ਚੌਲ। ਤੁਸੀਂ ਵੀ ਖਾਓ, ਵੇਖੋ ਕਿੱਡੇ ਵਧੀਆ ਚੌਲ ਬਣੇ ਲੂਣ ਵਾਲੇ। ਫਿਰ ਤੋਂ ਤੁਹਾਨੂੰ ਨਾਲ ਕੜੀ। ਵੇਖੋ ਪਕੌੜੇ ਪਾਏ। ਚਲੋ ਜੀ, ਹੁਣ ਆਪਾਂ ਚੱਲ ਗਏ ਅੰਦਰ, ਵੀਡੀਓ ਦਾ ਕਰੀਏ ਐਂਡ। ਅੱਜ ਦੀ ਵੀਡੀਓ ਇੰਨੀ ਕੁ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।